ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨਹੀਂ ਸੁਣਦਾ ਕੀ ਹੈ?
ਡਾਕਟਰ ਦਾ
ਚਾਰ ਨੰਬਰ ਦਾ।
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ, ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨਹੀਂ ਸੁਣਦਾ ਕੀ ਹੈ?
ਡਾਕਟਰ ਦਾ
ਚਾਰ ਨੰਬਰ ਦਾ।
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ, ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨਹੀਂ ਸੁਣਦਾ ਕੀ ਹੈ?
ਡਾਕਟਰ ਦਾ
ਚਾਰ ਨੰਬਰ ਦਾ।
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ, ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨਹੀਂ ਸੁਣਦਾ ਕੀ ਹੈ?
ਡਾਕਟਰ ਦਾ
ਚਾਰ ਨੰਬਰ ਦਾ।
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ, ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨਹੀਂ ਸੁਣਦਾ ਕੀ ਹੈ?
ਡਾਕਟਰ ਦਾ
ਚਾਰ ਨੰਬਰ ਦਾ।
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ ਭਾਜੀ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਤੁਸੀਂ ਸਿਆਣੇ ਬਣੋ ਥੋੜੀ ਵਾਈ।
ਓਏ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਤੂੰ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ ਭਾਜੀ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਤੁਸੀਂ ਸਿਆਣੇ ਬਣੋ ਥੋੜੀ ਵਾਈ।
ਓਏ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਤੂੰ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ
ਦੋ
ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ ਭਾਜੀ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਤੁਸੀਂ ਸਿਆਣੇ ਬਣੋ ਥੋੜੀ ਵਾਈ।
ਓਏ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਤੂੰ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ
ਦੋ
ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਵਾਈ।
ਓਏ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸੁਣਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ ਦੋ ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਵਾਈ।
ਓਏ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸੁਣਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ
ਦੋ
ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਵਾਈ।
ਓਏ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸੁਣਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ
ਦੋ
ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨੇ ਸਮਝਦਾ ਕੀ ਹੈ?
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨੇ ਸਮਝਦਾ ਕੀ ਹੈ?
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਭਾਜੀ, ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਬਾਈ।
ਲੱਗਦਾ ਇੱਥੇ ਜਵਾਬ ਨੇ ਸਮਝਦਾ ਕੀ ਹੈ?
ਦੋ ਮਿੰਟ ਬੀਬੀ ਸੈੱਟ ਕਰ ਦੋ ਨਾ, ਬੀਬੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ ਭਾਜੀ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰ, ਠੀਕ ਆ? ਨਹੀਂ ਨਹੀਂ, ਮੇਰੀ ਵਾਈਫ ਫਿਰ ਸਿਆਣੇ ਬਣੋ ਥੋੜੀ। ਬਾਈ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਕਰ ਦੋ ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ ਭਾਜੀ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰ, ਠੀਕ ਆ? ਨਹੀਂ ਨਹੀਂ, ਮੇਰੀ ਵਾਈਫ ਫਿਰ ਸਿਆਣੇ ਬਣੋ ਥੋੜੀ। ਬਾਈ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਕਰ ਦੋ ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ ਭਾਜੀ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰ, ਠੀਕ ਆ? ਨਹੀਂ ਨਹੀਂ, ਮੇਰੀ ਵਾਈਫ ਫਿਰ ਸਿਆਣੇ ਬਣੋ ਥੋੜੀ। ਬਾਈ ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਕਰ ਦੋ ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ ਫਿਰ ਤੂੰ ਸਿਆਣੇ ਬਣੋ ਥੋੜੀ। ਬਾਈ ਬੋਲਦਾ ਕਿੱਦਾਂ ਇੱਥੇ ਜੋ ਆਪਣੇ ਨੂੰ ਸਮਝਦਾ ਕੀ ਹੈ?
ਡਾਕਟਰ ਦਾ ਕਰ ਦੋ ਮਿੰਟ ਬੀਪੀ ਸੈੱਟ ਕਰ ਦੋ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਇਹ ਤਸਵੀਰਾਂ Ludhiana ਦੀਆਂ ਨੇ, ਜਿੱਥੇ ਪੀਯੂ ਦੇ ਵਿੱਚ ਸਤਿੰਦਰ ਸਰਤਾਜ ਦੇ ਸ਼ੋਅ ਦੀ ਐਂਟਰੀ ਵੇਲੇ ਖੂਬ ਹੰਗਾਮਾ ਹੋਇਆ। ਇਹ ਹੰਗਾਮੇ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹ Viral Video Ludhiana ਦੇ ਪੀਏਯੂ ਦੀ ਦੱਸੀ ਜਾ ਰਹੀ ਹੈ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਭਾਈ ਸਾਹਿਬ ਯਾਰ, ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ ਨਹੀਂ, ਮੇਰੀ ਵਾਈਫ ਫਿਰ ਤੂੰ ਸਿਆਣੇ ਬਣੋ ਥੋੜੀ। ਬਾਈ ਬੋਲਦਾ ਕਿੱਦਾਂ ਇੱਥੇ ਜੋ ਆਪਣੇ ਨੂੰ ਸਮਝਦਾ ਕੀ ਹੈ?
ਡਾਕਟਰ ਦਾ ਕਰ।